Hi guys, welcome back to our channel Sharma Humble Kids. ਤੁਹਾਡੇ ਸਾਰਿਆਂ ਦਾ ਸਵਾਗਤ ਆ। ਤੇ ਅੱਜ ਸਾਡੇ ਸ਼ਹਿਰ ਦੇ ਵਿੱਚ ਲੱਗਿਆ ਹੋਇਆ ਇੱਕ ਬਹੁਤ ਹੀ ਸੋਹਣਾ ਮੇਲਾ, ਤੇ ਆਜੋ ਇਸ ਮੇਲੇ ਨੂੰ ਅਸੀਂ ਵਿਜ਼ਿਟ ਕਰਦੇ ਹਾਂ ਤੇ ਨਾਲ ਤੁਹਾਨੂੰ ਵਿਖਾਉਂਦੇ ਹਾਂ।
ਪਤਾ
ਆਜੋ ਅਸੀਂ ਸਟਾਰਟ ਕਰਦੇ ਹਾਂ ਪਹਿਲਾਂ। ਇੱਥੇ ਬਹੁਤ ਸਾਰੀਆਂ ਵੱਖੋ ਵੱਖ ਗੇਮਾਂ ਵੀ ਨੇ, ਰਾਈਡਸ ਵੀ ਨੇ। ਇੱਥੇ ਬਹੁਤ ਬਹੁਤ ਵੱਡੀਆਂ ਰਾਈਡਸ ਲੱਗੀਆਂ ਹੋਈਆਂ ਨੇ ਤੇ ਹੌਲੀ ਹੌਲੀ ਕਰਕੇ ਅਸੀਂ ਕੁਛ ਰਾਈਡਸ ਹੀ ਲਵਾਂਗੇ ਤੇ ਇੰਜੋਏ ਕਰਦੇ ਹਾਂ, ਤੁਹਾਡੇ ਨਾਲ ਤੁਹਾਨੂੰ ਵੀ ਦਿਖਾਉਂਦੇ ਹਾਂ। ਆਜੋ। ਤੁਸੀਂ ਦੇਖ ਸਕਦੇ ਹੋ ਇੱਥੇ ਜਿੱਦਾਂ ਕਿ ਮਤਲਬ ਬੱਚਿਆਂ ਦੇ ਵਾਸਤੇ ਵੀ ਬਹੁਤ ਸਾਰੀਆਂ ਚੀਜ਼ਾਂ ਵਾ। ਅਸੀਂ ਵੇਖਦੇ ਇਹਨਾਂ ਦਾ ਪ੍ਰਾਈਸ ਕੀ ਆ ਤੇ ਅਸੀਂ ਕਰਨ ਨੂੰ ਲੈ ਕੇ ਦਿੰਦੇ ਆ ਜੇ ਇਹਨੂੰ ਕੁਛ ਇੱਥੋਂ ਵਧੀਆ ਲੱਗਦਾ ਵਾ ਤੇ ਕਿ- ਕੋਈ ਰਾਈਡ ਵਗੈਰਾ।
ਹੋਈ।
ਤੇ ਆਜੋ ਪਹਿਲਾਂ ਲੈਣੀ ਆ ਇਹਨਾਂ ਚ ਕੋਈ ਰਾਈਡ? ਐ ਇਹਦੀ ਪਹਿਲਾਂ ਹੀ ਨਾ ਹੋ ਗਈ ਆ ਵੇਖ ਕੇ, ਕਹਿੰਦਾ ਮੈਂ ਨਹੀਂ ਆ ਲੈਣੀ, ਇਹ ਬੱਚਿਆਂ ਵਾਲੀ ਆ ਬਿਲਕੁਲ। ਤੇ ਆਜੋ ਅਸੀਂ ਅੱਗੇ ਵੇਖਦੇ ਆ।
ਤੇ ਗਾਇਸ, ਤੁਸੀਂ ਇੱਥੇ ਦੇਖ ਸਕਦੇ ਹੋ, ਜਿਹੜੇ ਇੱਥੇ ਮਤਲਬ ਜਿਹੜੇ ਛੋਟੇ ਬੱਚਿਆਂ ਵਾਸਤੇ ਰਾਈਡ ਸੀਗੀ, ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਵੀ ਉਹਨਾਂ ਨਾਲ ਬੈਠ ਕੇ ਉਹ ਰਾਈਡ ਕਰ ਸਕਦੇ ਸੀਗੇ, ਕਿਉਂਕਿ ਉਹ ਬੱਚੇ ਬਹੁਤ ਹੀ ਛੋਟੇ ਸੀਗੇ ਤੇ ਇੱਥੇ ਪੂਰਾ ਮਤਲਬ ਉਹਨਾਂ ਨੇ ਸੇਫਟੀ ਦਾ ਧਿਆਨ ਰੱਖਿਆ ਹੋਇਆ ਸੀਗਾ। ਤੇ ਇੱਥੇ ਇੱਕ ਇਹਨਾਂ ਨੇ ਟਰੈਂਪਲਿੰਗ ਪਾਰਕ ਵੀ ਇੱਕ ਛੋਟੀ ਜਿਹੀ ਬਣਾਈ ਹੋਈ ਸੀ ਡਿਜ਼ਨੀ ਪਾਰਕ ਦੇ ਨਾਂ ਤੋਂ, ਤੇ ਉੱਥੇ ਤੇ ਉੱਥੇ ਛੋਟੇ ਬੱਚੇ ਖੇਡ ਰਹੇ ਸੀਗੇ ਅੰਦਰ। ਇਹ ਵੀ ਛੋਟੇ ਬੱਚਿਆਂ ਦਾ ਹੀ ਸੀਗਾ। ਤੇ ਉਸ ਤੋਂ ਬਾਅਦ ਅਸੀਂ ਕੀਤੀ ਇਸ ਵਾਲੀ ਰਾਈਡ ਤੇ, ਰਾਈਡ ਦਾ ਕਿੰਗ ਵਾਲੀ ਤੇ। ਤੇ ਇਹ 'ਚ ਸਿਰਫ ਮੈਂ ਹੀ ਰਾਈਡ ਕੀਤੀ, ਨਾ ਹੀ ਕਰਨ ਨੇ ਕੀਤੀ ਸੀਗੀ ਤੇ ਨਾ ਹੀ ਰੀਤ ਨੇ, ਕਿਉਂਕਿ ਇਹ ਬਹੁਤ ਹੀ ਡੇਂਜਰਸ ਰਾਈਡ ਸੀਗੀ। ਤੇ ਜੇ ਜਦੋਂ ਇਹ ਉੱਪਰ ਨੂੰ ਜਾਂਦਾ ਸੀਗਾ ਨਾ ਇੱਕਦਮ, ਮਤਲਬ ਉੱਪਰ ਜਾ ਕੇ, ਤੇ ਇਹ ਦੋ ਤਿੰਨ ਸੈਕਿੰਡ ਜਿਹੜਾ ਉੱਥੇ ਹੀ ਹੋਲਡ ਹੁੰਦਾ ਸੀਗਾ ਤੇ ਇੱਦਾਂ ਲੱਗਦਾ ਸੀ ਗਏ ਹੁਣ ਤੇ ਗਏ। ਮਤਲਬ ਬਹੁਤ ਹੀ ਡੇਂਜਰਸ ਰਾਈਡ ਸੀਗੀ ਆਹ ਵਾਲੀ।
ਗਾਇਸ, ਹੁਣ ਕਰਨ ਕਹਿਣ ਡਿਆ ਵਾ ਮੈਂ ਲੈਣਾ ਵਾ ਆਹ ਵਾਲੀ ਰਾਈਡ ਤੇ ਝੂਟਾ, ਤੇ ਦੇਖਦੇ ਆ ਤੇ ਚੱਲਦੇ ਆ ਆਹ ਵਾਲੀ ਰਾਈਡ ਤੇ।
ਤੇ ਅਸੀਂ ਇਸ ਰਾਈਡ ਦੇ ਮਤਲਬ ਅੰਦਰ ਗਏ ਟਿਕਟ ਕਾਊਂਟਰ ਦੇ ਵੱਲ, ਤੇ ਅਸੀਂ ਉੱਥੋਂ ਜਾਂਦੇ ਹੀ ਲਈ ਟਿਕਟ ਮੇਰੇ ਤੇ ਕਰਨ ਲਈ। ਤੇ ਉਸ ਤੋਂ ਬਾਅਦ ਅਸੀਂ ਬਹਿ ਗਏ ਆ ਇਸ ਵਾਲੀ ਕਾਰ 'ਚ। ਸਾਡੀ ਕਾਰ ਦਾ ਨੰਬਰ ਸੀਗਾ ਚੌਵੀ ਤੇ ਕਰਨ ਚਲਾ ਰਿਹਾ ਸੀਗਾ ਇਹ ਵਾਲੀ ਕਾਰ ਨੂੰ। ਇੱਥੇ ਬਹੁਤ ਸਾਰੀਆਂ ਕਾਰਸ ਹੁੰਦੀਆਂ ਨੇ ਤੇ ਸਾਨੂੰ ਬਹੁਤ ਹੀ ਸੇਫਲੀ, ਮਤਲਬ ਅਸੀਂ ਕਹਿ ਸਕਦੇ ਹਾਂ ਡਰਾਈਵ ਕਰਨਾ ਹੁੰਦਾ ਵਾ, ਤੇ ਮਤਲਬ ਇੱਕ ਦੂਜੇ ਦੇ ਵਿੱਚ ਘੱਟ ਵੱਜਣਾ ਹੁੰਦਾ, ਜਿਹੜੀ ਮੇਨ ਆ ਗੇਮ ਆ, ਮਤਲਬ ਰਾਈਡ ਆ ਕਹਿ ਸਕਦੇ ਹਾਂ ਜੋ ਵੀ। ਤੇ ਕਰਨ ਨੇ ਬਹੁਤ ਵਧੀਆ ਚਲਾਈ ਤੇ ਬਹੁਤ ਮਜ਼ਾ ਵੀ ਆਇਆ ਸਾਨੂੰ ਆਹ ਵਾਲੀ ਰਾਈਡ ਕਰਕੇ। ਤੇ ਉਸ ਤੋਂ ਬਾਅਦ ਅਸੀਂ ਲਿਆ ਬ੍ਰੇਕ ਡਾਂਸ ਵਾਲੀ ਰਾਈਡ ਦੇ ਵਿੱਚ ਝੂਟਾ। ਤੇ ਇਹ ਵਾਲੀ ਰਾਈਡ ਜਿਹੜੀ ਆ ਆਪਣੇ ਇੰਡੀਆ ਜਦੋਂ ਮੇਲੇ ਲੱਗਦੇ ਆ ਉਹਦੇ ਵਿੱਚ ਵੀ ਹੁੰਦਾ ਹੀ ਹੁੰਦਾ ਵਾ। ਤੇ ਆਹ ਵਾਲੀ ਰਾਈਡ ਲੈ ਕੇ ਇੱਕਦਮ ਇੰਡੀਆ ਦੀ ਯਾਦ ਆ ਗਈ ਜਦੋਂ ਅਸੀਂ ਉੱਥੇ ਮੇਲਿਆਂ ਦੇ ਵਿੱਚ ਲੈਂਦੇ ਹੁੰਦੇ ਸੀ, ਮਤਲਬ ਸੇਮ ਹੀ ਸੀਗਾ। ਤੇ ਕਰਨ ਕਹਿੰਦਾ ਹੁਣ ਤੁਸੀਂ ਬਹੁਤ ਲੈ ਲਏ ਆ, ਹੁਣ ਆ ਮੇਰੀ ਵਾਰੀ। ਤੇ ਇਹ ਵੀ ਆਪਣੇ ਟਿਕਟ ਕਾਊਂਟਰ ਤੇ ਟਿਕਟ ਲੈਣ ਵਾਸਤੇ ਲੱਗ ਗਿਆ ਵਾ। ਤੇ ਕੁਛ ਮਤਲਬ ਕਾਰਸ ਵਗੈਰਾ ਸੀਗੀਆਂ, ਉਹਨਾਂ ਦੇ ਵਿੱਚ ਬੈਠ ਕੇ ਤੇ ਰਾਈਡ ਕਰਨੀ ਸੀਗੀ। ਇਹ ਛੋਟੇ ਬੱਚਿਆਂ ਦੀ ਰਾਈਡ ਸੀਗੀ। ਬਹੁਤ ਹੀ ਕਰਨ ਨੇ ਇੰਜੋਏ ਕੀਤਾ ਕਰਨ ਨੇ ਇਸ ਵਾਲੀ ਰਾਈਡ ਦੇ ਵਿੱਚ। ਤੇ ਉਸ ਤੋਂ ਬਾਅਦ ਮੈਂ ਤੇ ਰੀਤ ਨੇ ਲਈ ਇੱਕ ਹੋਰ ਰਾਈਡ। ਇਸ ਦਾ ਨਾਮ ਸੀਗਾ ਕੁਛ ਮੈਕਸੀ ਡਾਂਸ ਕਰਕੇ, ਮੈਨੂੰ ਇਹਦਾ ਨਾਮ ਚੰਗੀ ਤਰ੍ਹਾਂ ਨਹੀਂ ਪਤਾ, ਬਟ ਇਹ ਵੀ ਬਹੁਤ ਹੀ ਡੇਂਜਰਸ ਸੀਗੀ, ਬਟ ਉਹਦੇ ਨਾਲੋਂ ਡੇਂਜਰਸ ਨਹੀਂ ਸੀਗੀ ਜਿਹੜੀ ਦਾ ਕਿੰਗ ਵਾਲੀ ਸੀਗੀ। ਤੇ ਇਹ ਪਹਿਲਾਂ ਜਦੋਂ ਸਟਾਰਟ ਹੋਇਆ ਇਹ ਬਹੁਤ ਹੀ ਹੌਲੀ ਹੌਲੀ ਸਟਾਰਟ ਹੋਇਆ, ਜਦੋਂ ਇਹ ਉੱਪਰ ਜਾਂਦਾ ਸੀਗਾ ਤੇ ਉਸ ਤੋਂ ਬਾਅਦ ਥੱਲੇ ਆਉਂਦਾ ਸੀਗਾ ਨਾ, ਮਤਲਬ ਬਹੁਤ ਹੀ ਡੇਂਜਰਸ ਰਾਈਡ ਸੀਗੀ ਆਹ ਵਾਲੀ। ਪਹਿਲਾਂ ਤਾਂ ਦੋਨਾਂ ਨੂੰ, ਮੈਨੂੰ ਤੇ ਰੀਤ ਨੂੰ ਦੋਨਾਂ ਨੂੰ ਸਾਨੂੰ ਡਰ ਲੱਗਿਆ, ਬਟ ਫਿਰ ਥੋੜ੍ਹਾ ਜਿਹਾ ਠੀਕ ਹੋ ਗਿਆ ਸੀਗਾ ਜਦੋਂ ਮਤਲਬ ਦੋ ਕੁ ਮਿੰਟ ਹੋ ਗਏ ਸੀਗੇ, ਫਿਰ ਠੀਕ ਲੱਗਣ ਲੱਗ ਪਿਆ। ਪਰ ਰੀਤ ਮੇਰੇ ਲੱਗਦੇ ਇੱਕਦਮ ਪੂਰੀ ਰਾਈਡ 'ਚ ਡਰਦੀ ਹੀ ਰਹੀ। ਤੇ ਇੱਥੇ ਬਹੁਤ ਹੀ ਜ਼ਿਆਦਾ ਹੀ ਆਹ ਵਾਲੀ ਰਾਈਡ ਜਿਹੜੀ ਫਾਸਟ ਹੋ ਗਈ ਸੀਗੀ। ਤੇ ਜਦੋਂ ਇੱਥੇ ਰੈੱਡ ਕਲਰ ਆਉਂਦਾ ਸੀਗਾ ਨਾ, ਉਹ ਸੀਗਾ ਡੇਂਜਰ ਕਲਰ, ਮਤਲਬ ਸਾਰਿਆਂ ਤੋਂ ਤੇਜ਼। ਤੇ ਇੱਥੇ ਬੁੱਲ ਫਾਈਟਿੰਗ ਵੀ ਹੁੰਦੀ ਪਈ ਸੀਗੀ। ਅਸੀਂ ਸਾਰੀਆਂ ਜਿਹੜੀਆਂ ਵੀ ਅਸੀਂ ਰਾਈਡਸ ਕਰਨੀਆਂ ਸੀਗੀਆਂ, ਅਸੀਂ ਕਰਨ ਤੋਂ ਬਾਅਦ ਅਸੀਂ ਅੱਗੇ ਇੱਥੇ ਬੁੱਲ ਫਾਈਟਿੰਗ ਦੇਖਣ ਵਾਸਤੇ। ਤੇ ਜਿਹੜੀ ਆ ਬੁੱਲ ਸੀਗੀ ਉਹ ਇੰਨੀ ਵੱਡੀ ਨਹੀਂ ਸੀਗੀ, ਛੋਟੀ ਵਾਲੀ ਬੁੱਲ ਸੀਗੀ, ਬਟ ਸਹੀ ਸੀਗਾ। ਸਾਨੂੰ ਆਹ ਵਾਲੀ ਬੁੱਲ ਫਾਈਟਿੰਗ ਦੇਖਣ ਦਾ ਮਜ਼ਾ ਆਇਆ, ਕੋਈ ਇੱਦਾਂ ਦੀ ਗੱਲ ਨਹੀਂ ਆ। ਤੇ ਉਸ ਤੋਂ ਬਾਅਦ ਇਹਨਾਂ ਨੇ ਨਾ ਇੱਥੇ ਇੱਕ ਫਾਰਮ ਜਿਹਾ ਵੀ ਬਣਾਇਆ ਹੋਇਆ ਸੀਗਾ। ਇੱਥੇ ਬਹੁਤ ਹੀ ਸੋਹਣੇ ਸੋਹਣੇ ਤੁਸੀਂ ਦੇਖ ਸਕਦੇ ਹੋ ਖਰਗੋਸ਼ ਆ, ਰੈਬਿਟਸ, ਤੇ ਇੱਥੇ ਪਿਗਸ ਵੀ ਸੀਗੇ, ਯਾਨੀ ਕਿ ਸੂਰ। ਸੂਰ ਇੱਕਦਮ ਸੁੱਤੇ ਹੋਏ ਸੀ ਪੂਰੇ ਆਲਸ ਦੇ ਨਾਲ। ਤੇ ਇੱਥੇ ਸ਼ੀਪਸ ਵੀ ਸੀਗੀਆਂ, ਯਾਨੀ ਕਿ ਭੇਡਾਂ। ਤੇ ਇੱਥੇ ਗੋਟਸ ਵੀ ਸੀਗੀਆਂ, ਯਾਨੀ ਕਿ ਬੱਕਰੀਆਂ। ਯੈਸ, I think ਬੱਕਰੀਆਂ। ਤੇ ਗਾਇਸ ਅਸੀਂ portugal ਦੇ ਵਿੱਚ ਅਸੀਂ ਪਹਿਲੀ ਵਾਰੀ ਇੱਥੇ ਗਾਈਆਂ ਦੇਖੀਆਂ। ਮਤਲਬ ਅਸੀਂ ਇੰਡੀਆ ਦੇਖੀਆਂ ਸੀਗੀਆਂ ਗਾਈਆਂ ਦੋ ਸਾਲ ਪਹਿਲਾਂ, ਤੇ ਅਸੀਂ ਅੱਜ ਵੇਖੀਆਂ ਗਾਈਆਂ।
ਤੇ ਇੱਥੇ ਲੋਕੀ ਹਾਰਸ ਰਾਈਡਿੰਗ ਵੀ ਕਰਦੇ ਪਏ ਸੀਗੇ, ਮਤਲਬ ਕਾਫੀ ਸਾਰੇ ਘੋੜੇ ਸੀਗੇ ਇੱਥੇ, ਲੋਕੀ ਰਾਈਡ ਵਗੈਰਾ ਕਰਦੇ ਪਏ ਸੀਗੇ। ਇਸ ਤੋਂ ਦੂਸਰੀ ਸਾਈਡ ਵੀ ਬਹੁਤ ਸਾਰੇ ਹਾਰਸਿਸ ਸੀਗੇ, ਜਿਨ੍ਹਾਂ ਤੇ ਛੋਟੇ ਬੱਚਿਆਂ ਵਾਸਤੇ ਸੀਗੇ ਉਹ ਵਾਲੇ, ਕਿ ਜੇ ਉਹ ਬਹਿ ਕੇ ਤੇ ਉੱਥੇ ਰਾਈਡ ਕਰ ਸਕਦੇ ਆ। ਤੇ ਉਸ ਤੋਂ ਬਾਅਦ ਅਸੀਂ ਚਲੇ ਗਏ, ਇੱਥੇ ਵਾਈਟ ਕਲਰ ਦੇ ਬਹੁਤ ਹੀ ਸੋਹਣੇ ਘੋੜੇ ਸੀਗੇ, ਅਸੀਂ ਲਾਗੇ ਚਲੇ ਗਏ ਤੇ ਕਰਨ ਲਾਗੇ ਨਹੀਂ ਜਾਂਦਾ ਪਿਆ, ਬਹੁਤ ਹੀ ਜ਼ਿਆਦਾ ਡਰਦਾ ਪਿਆ ਸੀਗਾ। ਤੇ ਉਸ ਤੋਂ ਬਾਅਦ ਉਹ ਵੀ ਚਲੇ ਗਏ। ਤੇ ਉਸ ਤੋਂ ਬਾਅਦ ਅਸੀਂ ਦੇਖੇ ਟਰੈਕਟਰਸ। ਅਸੀਂ ਟਰੈਕਟਰ ਵੀ ਅਸੀਂ ਮਤਲਬ ਬਹੁਤ ਚਿਰ ਬਾਅਦ ਦੇਖੇ ਤੇ ਟਰੈਕਟਰ ਵੀ ਬਹੁਤ ਵੱਡੇ ਸੀਗੇ। ਤੇ ਗਾਇਸ, ਇੱਥੇ ਇੱਕ ਸਿੰਗਰ ਵੀ ਆਇਆ ਹੋਇਆ ਸੀਗਾ। ਸਾਨੂੰ ਇਹ ਸਿੰਗਰ ਬਾਰੇ ਬਿਲਕੁਲ ਨਹੀਂ ਪਤਾ, ਬਟ ਇਹ ਪੁਰਤਗਾਲੀ ਸਿੰਗਰ ਸੀਗਾ ਤੇ ਇਹਨੇ ਇੱਕ ਇੱਥੇ ਇੰਗਲਿਸ਼ Song ਵੀ ਗਾਇਆ ਸੀਗਾ, ਬਹੁਤ ਹੀ ਪਿਆਰਾ। ਤੇ ਇਸ ਮੇਲੇ ਦੇ ਵਿੱਚ ਇਹਨਾਂ ਨੇ ਪੂਰਾ ਹੀ ਮਤਲਬ ਖਾਣ ਪੀਣ ਦਾ ਵੀ ਇੰਤਜ਼ਾਮ ਸੀਗਾ ਇੱਥੇ। ਇੱਥੇ ਕਾਫੀ ਖਾਣ ਪੀਣ ਦੇ ਸਟਾਲਸ ਲੱਗੇ ਹੋਏ ਸੀਗੇ। ਇੱਥੇ ਖਾਣ ਪੀਣ ਦੇ ਸਟਾਲਸ ਵੀ ਸੀਗੇ, ਮਤਲਬ ਹਾਰਸ ਰਾਈਡਿੰਗ ਵੀ ਹੁੰਦੀ ਪਈ ਸੀਗੀ, ਬੁੱਲ ਫਾਈਟਿੰਗ ਵੀ ਹੁੰਦੀ ਪਈ ਸੀ, ਸਿੰਗਰ ਵੀ ਆਇਆ ਸੀਗਾ, ਓਬਵੀਅਸਲੀ ਰਾਈਡਸ ਵੀ ਸੀਗੀਆਂ। ਬਹੁਤ ਹੀ ਵਧੀਆ ਮੇਲਾ ਸੀਗਾ ਇਹ।